ਫਿਲਹਾਲ ਤੁਹਾਨੂੰ ਮਾਰਕੀਟ ਸਤਾਰਾਂ ਦੇ ਪੱਖ ਵਿਖਾ ਦਈਏ ਕਿ ਸਤਾਰਾਂ ਦੀ ਮਾਰਕੀਟ ਵਿੱਚ ਅਕਸਰ ਹੀ ਲੋਕ ਆਉਂਦੇ ਆ ਔਰ ਆਹ ਗੱਡੀਆਂ ਖੜੀਆਂ ਵੇਖ ਸਕਦੇ ਹੋ ਔਰ ਚੱਲ ਰਹੀ ਮਾਰਕੀਟ ਵੇਖ ਸਕਦੇ ਹੋ। ਔਰ ਇਹ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਤਾਰਾਂ ਦੀ ਮਾਰਕੀਟ ਦੇ ਇਸ ਵੇਲੇ ਹਾਲਾਤ ਕੀ ਹੈ। ਲੰਬੇ ਸਮੇਂ ਤੋਂ ਲੋਕ ਕਹਿੰਦੇ ਸੀ ਕਿ ਚੰਡੀਗੜ੍ਹ ਜਾਣਾ ਤਾਂ ਸਤਾਰਾਂ ਸੈਕਟਰ ਵਿੱਚ ਜਾਣਾ ਹੈ। ਇੱਕ ਵਾਰ ਸੁਪਨਾ ਰਹਿੰਦਾ ਲੋਕਾਂ ਦਾ ਕਿ ਸਤਾਰਾਂ ਸੈਕਟਰ ਵੇਖਣ ਦਾ, ਤਾਂ ਹੁਣ ਤੁਹਾਨੂੰ ਇਹ ਤਸਵੀਰਾਂ ਵੀ ਵਿਖਾ ਦਈਏ, ਇਹਨਾਂ ਤਸਵੀਰਾਂ ਬਾਰੇ ਚਾਨਣਾ ਪਾ ਦਈਏ ਕਿ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਆਹ ਸਤਾਰਾਂ ਸੈਕਟਰ ਦੇ ਵਿੱਚ ਨਹੀਂ ਆਉਂਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਜਗ੍ਹਾ ਆਹ ਕਵਰ ਕਰੋ, ਆਹ ਸਾਰੀ ਜਗ੍ਹਾ ਕਵਰ ਕੀਤੀ ਜਾਵੇ ਔਰ ਸਤਾਰਾਂ ਸੈਕਟਰ ਦੀ ਮਾਰਕੀਟ ਹੈ। ਤਾਂ ਜੇ ਅਸੀਂ ਗੱਲ ਕਰਦੇ ਹਾਂ ਇੱਥੋਂ ਦੀ ਨਗਰ ਕੌਂਸਲ ਦੀ, ਜੇ ਇੱਥੋਂ ਦੇ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕਰਦੇ ਹਾਂ, ਤਾਂ ਫਿਰ ਤੁਸੀਂ ਵੇਖਦੇ ਹੋ ਕਿ ਹਾਲਾਤ ਕੀ ਬਣੇ ਹੋਏ ਆ ਇਹ ਸਤਾਰਾਂ ਸੈਕਟਰ ਦੀ ਮਾਰਕੀਟ ਦੇ। ਔਰ ਚਰਚਾ ਵਿੱਚ ਰਹਿੰਦਾ ਸਤਾਰਾਂ ਸੈਕਟਰ ਕਿ ਬਹੁਤ ਸੋਹਣਾ ਸੈਕਟਰ ਹੈ ਔਰ ਲਗਾਤਾਰ ਅਸੀਂ ਕਈ ਪੱਖ ਵੇਖੇ ਆ, ਬਹੁਤ ਸਾਰੇ ਪਹਿਲੂਆਂ ਦੇ ਵਿੱਚ ਇਹੀ ਵੇਖਣ ਨੂੰ ਮਿਲਦਾ ਹੈ ਕਿ ਸਤਾਰਾਂ ਸੈਕਟਰ ਬਹੁਤ ਸੋਹਣਾ ਹੈ, ਪਰ ਇਸ ਵੇਲੇ ਤਾਂ ਲਾਹਨਤਾਂ ਪਾਉਣ ਨੂੰ ਦਿਲ ਕਰਦਾ ਹੈ ਕਿ ਆਹ ਜੋ ਜਗ੍ਹਾ ਹੈ, ਇਸ ਜਗ੍ਹਾ ਨੂੰ ਵੇਖ ਕੇ ਤਾਂ ਇਸ ਅਫਸਰਸ਼ਾਹੀ ਨੂੰ ਤੁਸੀਂ ਕੀ ਕਹੋਗੇ? ਤਾਂ ਹੁਣ ਇਹ ਵੇਖ ਸਕਦੇ ਹੋ ਇਹ ਗੰਦਗੀ ਦੇ ਢੇਰ, ਆ ਟੁੱਟੀ ਹੋਈ ਮਾਰਕੀਟ, ਇਹ ਸਤਾਰਾਂ ਸੈਕਟਰ ਦੀ ਮਾਰਕੀਟ ਹੈ ਔਰ ਸਤਾਰਾਂ ਸੀ ਦੇ ਨਾਲ ਜਾਣੀ ਜਾਂਦੀ ਆ। ਔਰ ਲਗਾਤਾਰ ਬਹੁਤ ਸਾਰੀਆਂ ਮਾਰਕੀਟਾਂ ਬਾਰੇ ਅਸੀਂ ਚਾਨਣਾ ਤਾਂ ਪਾਉਂਦੇ ਰਹਿੰਦੇ ਆ, ਲੇਕਿਨ ਫਿਲਹਾਲ ਤੁਹਾਨੂੰ ਇਸ ਮਾਰਕੀਟ ਬਾਰੇ ਦੱਸ ਦਈਏ ਕਿ ਆਹ ਬੋਰੀ ਬਿਸਤਰੇ ਕਿਹਦੇ ਆ। ਇੱਥੇ ਲੋਕ ਬਾਹਰ ਤੋਂ ਆ ਕੇ ਵੇਖਦੇ ਆ ਸਤਾਰਾਂ ਸੈਕਟਰ। ਕਈ ਵਾਰ ਬਾਹਰ ਕੰਟਰੀਆਂ ਤੋਂ ਅੰਗਰੇਜ਼ ਵੀ ਇੱਥੇ ਆਉਂਦੇ ਆ, ਗੋਰੇ ਆਉਂਦੇ ਆ, ਫੋਰਨਰ ਇੱਥੇ ਪਹੁੰਚਦੇ ਆ। ਤਾਂ ਹਾਲਾਤ ਤੁਹਾਨੂੰ ਦੱਸ ਰਹੇ ਹਾਂ ਅਸੀਂ ਕਿ ਇਹ ਸਤਾਰਾਂ ਸੈਕਟਰ ਮਾਰਕੀਟ ਦੇ ਹਾਲਾਤ ਹੈ, ਜੋ ਕਚਰਾ ਬਣੀ ਆ ਮਾਰਕੀਟ। ਔਰ ਨਗਰ ਕੌਂਸਲ ਕਿੱਥੇ ਸੁੱਤਾ ਪਿਆ, ਇਹ ਮਿਊਨਿਸਪਲ ਕਾਰਪੋਰੇਸ਼ਨ ਕਿੱਥੇ ਸੁੱਤੀ ਆ, ਕਾਹਦੀਆਂ ਤਨਖਾਹਾਂ ਲੈ ਰਹੇ ਨੇ ਔਰ ਕੰਮ ਕਿੱਥੇ ਕਰ ਰਹੇ ਆ। ਹੁਣ ਇਹ ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਦੱਸ ਦਈਏ ਤਾਂ ਇਹ ਤਸਵੀਰਾਂ ਦੇ ਹਾਲਾਤ ਬੋਲਦੇ ਆ ਇਸ ਵੇਲੇ ਸਤਾਰਾਂ ਸੈਕਟਰ ਦੇ। ਹੈਲੋ,
कहाँ यही रहते सर, सेक्टर सतारह।
कहाँ का रहने वाला है? इधर आ, इधर आ, इधर आ। कहाँ का रहने वाला है?
मैं यूपी का ही।
यूपी का। तो यहाँ क्या काम करते हो?
यही मामा ढाबे पे करते सर।
मामा ढाबे पे?
हाँ जी सर।
तो ये कब से टूटा हुआ है ये मार्केट?
ये सर इसको काफी दिन हो गया टूटे हुए,
दिन हुए या साल हुए?
साल हो गया पूरा, दो साल पाँच साल हो गए कम से कम करीब।
तो कभी कोई इधर ध्यान नहीं दिया किसी मार म्यूनिसिपल कारपोरेशन ने, नगर काउंसिल ने, किसी ने ध्यान नहीं दिया,
ना ना बिल्कुल उसी ने ध्यान नहीं दिया सर, सारा ऐसे ही पड़ा सर।
ऐसे ही पड़ा।
हाँ जी।
ये जो बिस्तरे लफंगड़, ये क्या, ये किसका है?
ये तो सर गरीबी के हालात है, बस ऐसे पड़े हुए हैं बस, और क्या है।
अच्छा, ये गरीबी के हालात वाले हैं, लेकिन ये मार्केट कब से टूटी है, बस ये मैं पूछना।
ये मार्केट तो बस इसी के ऐसे ही बस सर, ये टूटी हुई काफी दिन से टूटी हुई है। तो आप लोग चाहोगे तो बनवा सकते हैं आप लोग, है नहीं
ये ये तो बहुत टाइम से ऐसे है।
अच्छा, ਕਿੰਨੇ ਕੁ ਸਾਲ ਹੋ ਗਏ ਇਸ ਨੂੰ ਟੁੱਟੇ?
काफी टाइम से कम से कम।
इसको दस साल से देख।
हाँ दस साल से ऐसे ही।
दस साल से ऐसे ही देख रहे हो।
ऐसे ही पड़ी।
ਆ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਦਈਏ ਕਿ ਇਹ ਮਾਰਕੀਟ ਜਿਹੜੀ ਆ, ਇਹ ਸਤਾਰਾਂ ਦੀ ਸਤਾਰਾਂ ਸੈਕਟਰ ਦੀ ਮਾਰਕੀਟ ਹੈ ਔਰ ਲਗਾਤਾਰ ਤੁਹਾਡੇ ਨਾਲ ਇਹ ਪੱਖ ਸਾਂਝੇ ਕਰ ਦਿੱਤੇ ਆ ਕਿ ਦਸ ਸਾਲ ਤੋਂ ਦਸ ਸਾਲ ਤੋਂ ਦੱਸਦੇ ਆ ਕਿ ਇਹ ਮਾਰਕੀਟ ਇਸੇ ਤਰ੍ਹਾਂ ਖੰਡਰ ਬਣੀ ਹੈ ਔਰ ਮਿਊਨਿਸਪਲ ਕਾਰਪੋਰੇਸ਼ਨ ਜਾਂ ਨਗਰ ਕੌਂਸਲ ਕਿਸ ਤਰਫ ਧਿਆਨ ਦਿੰਦਾ ਹੋਵੇਗਾ, ਕੀ ਵੇਖਦਾ ਹੋਵੇਗਾ ਕਿ ਇਹ ਖੰਡਰ ਤੋਂ ਡਬਲ ਖੰਡਰ ਹੋ ਜਾਵੇ ਤਾਂ ਫਿਰ ਹੀ ਬਣੇਗੀ। ਇਹ ਕਦੋਂ ਕੀ ਵੇਟ ਤੇ ਕੀ ਇੰਤਜ਼ਾਰ ਕੀਤਾ ਜਾ ਰਿਹਾ ਹੈ? ਔਰ ਇਹ ਹਾਲਾਤਾਂ ਦੇ ਵਿੱਚ ਜਦੋਂ ਗੁਜ਼ਰਦਾ ਸਤਾਰਾਂ ਸੈਕਟਰ, ਤਾਂ ਇਸ ਹਾਲਾਤ ਦੇ ਨਾਲ ਬਾਕੀ ਸੈਕਟਰ ਦੇ ਕੀ ਹਾਲਾਤ ਹੋ ਜਾਣਗੇ? ਫਿਲਹਾਲ ਇਹਦੇ ਬਾਰੇ ਜਾਣਕਾਰੀ ਅਸੀਂ ਦੇ ਰਹੇ ਹਾਂ। ਇਹ ਸਤਾਰਾਂ ਸੀ ਦੇ ਵਿੱਚ ਖੜੇ ਆ ਔਰ ਖੰਡਰ ਬਣੀ ਮਾਰਕੀਟ ਸਤਾਰਾਂ ਸੀ ਦੀ, ਔਰ ਲੋਕ ਸੁਪਨੇ ਲੈ ਰਹੇ ਆ ਕਿ ਅਸੀਂ ਸਤਾਰਾਂ ਸੈਕਟਰ ਜ਼ਰੂਰ ਜਾਣਾ ਹੈ। ਇੱਕ ਵਾਰ ਚੰਡੀਗੜ੍ਹ ਜਾਓ ਤਾਂ ਸਤਾਰਾਂ ਸੈਕਟਰ ਵੇਖਣ ਵਾਸਤੇ ਜ਼ਰੂਰ ਆਓ। ਤਾਂ ਆਹ ਵੇਖੋਗੇ ਤੁਸੀਂ ਆ ਕੇ ਖੰਡਰ ਬਣੀਆਂ ਮਾਰਕੀਟਾਂ ਔਰ ਇਹ ਹਾਲਾਤ ਹੈ ਚੰਡੀਗੜ੍ਹ ਦੇ, ਇਹ ਹਾਲਾਤ ਹੈ ਸਤਾਰਾਂ ਸੈਕਟਰ ਦੇ। ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।